ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਅੱਜ ਕਾਫੀ ਦਿਨਾਂ ਬਾਅਦ ਤੁਹਾਨੂੰ ਮਿਲੇ ਹਾਂ, ਕਿਉਂਕਿ ਅਸੀਂ ਬਿਜੀ ਸੀ ਕੁਝ ਫੰਕਸ਼ਨ ਦੇ ਵਿੱਚ ਤੇ ਸਾਡੀਆਂ ਭੈਣਾਂ ਕਮੈਂਟ ਤੇ ਕਮੈਂਟ ਤੇ WhatsApp ਤੇ ਮੈਸੇਜ ਆ ਰਹੇ ਸੀ ਕਾਫੀ ਦਿਨਾਂ ਤੋਂ ਕਿ ਦੀਦੀ ਤੁਸੀਂ ਸੂਟਾਂ ਵਾਲੀ ਵੀਡੀਓ ਨਹੀਂ ਪਾ ਰਹੇ, ਸੂਟਾਂ ਵਾਲੀ ਵੀਡੀਓ ਨਹੀਂ ਪਾ ਰਹੇ, ਕਿਉਂਕਿ ਅਸੀਂ ਉੱਧਰ ਬਿਜੀ ਸੀ। ਸਾਡਾ ਤੀਆਂ ਦਾ ਫੰਕਸ਼ਨ ਸੀ, ਤੁਸੀਂ ਦੇਖਿਆ ਹੋਣਾ ਸਾਡੇ Bassi Family channel ਤੇ, ਤੇ ਸਾਡੇ ਜਿਹੜੇ ਤਿੰਨੇ ਚੈਨਲ ਦੂਜੇ ਉਹਨਾਂ ਤੇ ਵੀ ਦੇਖਿਆ ਹੋਣਾ। ਤੇ ਉਹ ਬਿਜੀ ਟਾਈਮ 'ਚ ਹੁਣ ਟਾਈਮ ਕੱਢਿਆ ਤੇ ਅੱਜ ਤੁਹਾਡੇ ਲਈ ਨਿਊ ਕਲੈਕਸ਼ਨ ਲੈ ਕੇ ਆਏ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਇਹ ਸਾਡਾ ਚੈਨਲ ਹੈ ਜੀ Bassi Family ਵਲੌਗਿੰਗ ਵਾਲਾ, ਤੇ ਸਾਡਾ ਜਿਹੜਾ ਆਪਣਾ ਬੁਟੀਕ ਦਾ ਚੈਨਲ ਹੈ ਪੰਜਾਬੀ ਪਹਿਰਾਵਾ, ਪੰਜਾਬੀ ਪਹਿਰਾਵੇ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਪਲੀਜ਼ ਤੁਸੀਂ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਉਹ ਚੈਨਲ ਅਸੀਂ ਅਲੱਗ ਬਣਾਇਆ। ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਕਿ ਤੁਸੀਂ ਨਾ ਉਹ ਚੈਨਲ ਅਲੱਗ ਬਣਾਓ, ਸੂਟਾਂ ਦਾ ਅਲੱਗ ਬਣਾਓ ਤੇ ਜਿਹੜੀ ਵਲੌਗਿੰਗ ਵਾਲਾ ਚੈਨਲ ਹੈ ਉਹ ਅਲੱਗ ਰਹਿਣ ਦਿਓ, ਤੇ ਤੁਹਾਡੀ ਡਿਮਾਂਡ ਅਸੀਂ ਪੂਰੀ ਕੀਤੀ ਹੈ। ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਜੀ ਜਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਵੀਡੀਓ ਸਾਡੀਆਂ ਭੈਣਾਂ ਤੱਕ ਪਹੁੰਚ ਸਕੇ। ਤੇ ਅੱਜ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਆ। ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਕਾਟਨ ਦੁਪੱਟੇ ਵਾਲੇ ਸੂਟ ਲੈ ਕੇ ਆਓ, ਤੇ ਅੱਜ ਤੁਹਾਡੀ ਫਰਮਾਇਸ਼ ਪੂਰੀ ਹੋਣ ਲੱਗੀ ਜੀ। ਅੱਜ ਅਸੀਂ ਲੈ ਕੇ ਆਏ ਹਾਂ ਕਾਟਨ ਦੁਪੱਟੇ ਵਾਲੇ ਸੂਟ। ਤੇ ਉੱਪਰ ਦਿੱਤੇ WhatsApp number ਤੁਹਾਨੂੰ ਜੋ ਸ਼ੋ ਹੋ ਰਿਹਾ, ਇੱਥੇ ਤੁਸੀਂ ਮੈਨੂੰ WhatsApp ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਅੱਜ ਵਾਲੇ ਜਿਹੜੇ ਸੂਟ ਰਹਿਣਗੇ ਜੀ ਵਿਦਆਊਟ ਲਾਈਨਿੰਗ ਰਹਿਣਗੇ, ਬਾਕੀ ਤੁਹਾਡੀ ਮਰਜ਼ੀ, ਅਗਰ ਤੁਸੀਂ ਲਾਈਨਿੰਗ ਲਵਾਉਣਾ ਚਾਹੁੰਦੇ ਹੋ ਤੇ ਸੂਟ ਜਿਹੜਾ ਥੋੜਾ ਜਿਹਾ ਹੈਵੀ ਹੋ ਜਾਂਦਾ, ਲਾਈਨਿੰਗ ਲਵਾ ਸਕਦੇ ਹੋ, ਵੈਸੇ ਵਿਦਆਊਟ ਲਾਈਨਿੰਗ ਰਹਿਣਗੇ। ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਕਾਟਨ ਦਾ, ਕਾਟਨ ਦੁਪੱਟੇ ਨਾਲ। ਤੇ ਜਿਹੜੇ ਤੁਹਾਨੂੰ ਉੱਪਰ ਪ੍ਰਾਈਸ ਸ਼ੋ ਹੋਣਗੇ ਜੀ ਵਿਦ ਸ਼ਿਪਿੰਗ ਸ਼ੋ ਹੋਣਗੇ, ਸ਼ਿਪਿੰਗ ਐਕਸਟਰਾ ਨਹੀਂ ਹੋਏਗੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ ਤੁਹਾਨੂੰ ਦਿਖਾਣਾ ਸ਼ੁਰੂ ਕਰਦੇ ਆ। ਬਾਕੀ ਜੀ ਚਲੋ ਜੀ, ਅੱਜ ਦੀ ਨਿਊ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਦਿਖਾਣੇ ਜੀ ਤੁਹਾਨੂੰ ਪਹਿਲਾ ਫਸਟ ਸੂਟ, ਬਹੁਤ ਹੀ ਪਿਆਰਾ ਹੈ। ਲਓ ਜੀ ਚੈੱਕ ਕਰੋ ਜੀ, ਕਲਰ ਬਹੁਤ ਲਾਈਟ ਕਲਰ ਆਉਣਗੇ, ਬਹੁਤ ਸੋਹਣੇ ਕਲਰ ਆਉਣਗੇ। ਰੱਖੜੀ ਕਰਕੇ ਜੀ ਇਹ ਸੇਲ ਤੇ ਲਾਏ ਹੋਏ ਨੇ ਅਸੀਂ। ਤੇ ਲਓ ਜੀ ਚੈੱਕ ਕਰੋ ਜੀ। ਤੇ ਲਓ ਜੀ ਇਹ ਆ ਗਿਆ ਆਪਣਾ ਫਸਟ ਸੂਟ, ਦੇਖ ਸਕਦੇ ਹੋ ਤੁਸੀਂ ਨੀਚੇ ਘੇਰਾ ਬਣਿਆ ਹੋਇਆ ਤੇ ਘੇਰੇ ਦੇ ਵਿੱਚ ਲੇਸ ਲੱਗੀ ਹੋਈ ਹੈ, ਪੂਰਾ ਪੇਂਟ ਕੀਤਾ ਹੋਇਆ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਕੰਬੀਨੇਸ਼ਨ ਹੈ। ਤੇ ਹਲਕਾ ਵਰਕ ਹੈ, ਵਿੱਚ ਵਰਕ ਬੂਟੀ ਦਿੱਤੀ ਹੋਈ ਹੈ ਵਰਕ ਦੀ ਤੇ ਨਾਲ ਹੀ ਪੇਂਟ ਦਾ ਕੰਮ ਕੀਤਾ ਹੋਇਆ ਜੀ। ਚੈੱਕ ਕਰ ਸਕਦੇ ਹੋ। ਇਹ ਆ ਗਈ ਜੀ ਸ਼ਰਟ ਤੇ ਦੇਖੋ ਜੀ ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਡਿਫਰੈਂਟ ਲੱਗ ਰਿਹਾ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਤੇ ਇਹ ਹੈ ਜੀ ਫਰੰਟ, ਫਰੰਟ ਚੈੱਕ ਕਰ ਸਕਦੇ ਹੋ ਤੁਸੀਂ, ਹਲਕੀ ਬੂਟੀ ਦਾ ਵਰਕ ਹੈ ਜੀ ਤੇ ਨਾਲ ਪੇਂਟ ਦਾ ਕੰਮ ਕੀਤਾ ਹੋਇਆ। ਤੇ ਇਹ ਆ ਗਈ ਜੀ ਇਹਦੀ ਬੈਕ, ਬੈਕ ਚੈੱਕ ਕਰੋ ਜੀ, ਇਹ ਹੈ ਜੀ ਬੈਕ। ਤੇ ਇੱਧਰ ਸਾਈਡ ਤੇ ਦਿੱਤੇ ਹੋਏ ਨੇ ਜੀ ਬਾਜੂ, ਲੇਸ ਲੱਗੀ ਹੋਈ ਹੈ ਪ੍ਰੋਪਰ, ਬਹੁਤ ਹੀ ਪਿਆਰੀ ਬਾਜੂ ਬਣੇਗੀ। ਅਗਰ ਤੁਸੀਂ ਇਹਨੂੰ ਪਾਕਿਸਤਾਨੀ ਬਾਜੂ ਬਣਾਓਗੇ ਤਾਂ ਬਹੁਤ ਹੀ ਸੋਹਣੀ ਲੱਗੇਗੀ। ਕਾਟਨ ਦਾ ਪੂਰਾ ਸੂਟ ਹੈ, ਕਾਟਨ ਦਾ ਹੀ ਦੁਪੱਟਾ ਤੇ ਬਹੁਤ ਹੀ ਪਿਆਰਾ ਲੱਗੇਗਾ। ਜੇ ਮੇਰੀਆਂ ਭੈਣਾਂ ਇਹਦੇ ਨਾਲ ਟਰਾਊਜ਼ਰ ਬਣਾਉਣਾ ਚਾਹੁੰਦੀਆਂ ਤਾਂ ਟਰਾਊਜ਼ਰ ਵੀ ਬਣਾ ਸਕਦੇ ਹੋ ਤੁਸੀਂ। ਤੇ ਦੇਖ ਸਕਦੇ ਹੋ ਤੁਸੀਂ ਬਹੁਤ ਪਿਆਰਾ ਕੰਬੀਨੇਸ਼ਨ ਹੈ।
ਤੇ ਲਓ ਜੀ, ਇਹ ਰਹੇਗੀ ਜੀ ਇਹਦੀ ਬਾਟਮ। ਅਗਰ ਤੁਸੀਂ ਇਹਦੇ ਨਾਲ ਬਾਟਮ ਬਣਵਾਉਂਦੇ ਹੋ ਤਾਂ ਜੋ ਤਾਂ ਤੁਸੀਂ ਲਾਈਕ ਕਰਦੇ ਹੋ, ਬਾਟਮ ਬਣਵਾਉਣੀ ਚਾਹੁੰਦੇ ਹੋ ਤਾਂ ਬਾਟਮ ਬਣਵਾ ਸਕਦੇ ਹੋ, ਟਰਾਊਜ਼ਰ ਬਣਾਉਣਾ ਚਾਹੁੰਦੇ ਹੋ ਤਾਂ ਟਰਾਊਜ਼ਰ ਬਣਾ ਸਕਦੇ ਹੋ। ਤੇ ਲਓ ਜੀ, ਇਹ ਆ ਗਈ ਜੀ ਇਹਦੀ ਬਾਟਮ। ਲਓ ਜੀ, ਚੈੱਕ ਕਰੋ। ਇਹਦੇ ਵੀ ਨੀਚੇ ਦੇਖੋ ਜੀ, ਪੌਂਚੇ ਤੇ ਡਿਜ਼ਾਈਨ ਦਿੱਤਾ ਹੋਇਆ, ਲੇਸ ਲੱਗੀ ਹੋਈ ਹੈ ਪ੍ਰੋਪਰ। ਮਸਟਰਡ ਕਲਰ ਤੇ ਆਫ ਵਾਈਟ the combination ਆ, ਬਹੁਤ ਹੀ ਪਿਆਰਾ ਹੈ। ਤੇ ਇਹ ਹੈ ਜੀ ਬਾਟਮ, ਬਹੁਤ ਸੋਹਣੀ ਲੱਗ ਰਹੀ ਹੈ। ਜਿਹੜੇ ਤੁਹਾਨੂੰ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਤੇ ਅੱਜ ਵਾਲੇ ਸੂਟਾਂ ਦੇ ਪ੍ਰਾਈਸ ਸੇਮ ਹੀ ਰਹਿਣਗੇ। ਤੇ ਆ ਗਈ ਜੀ ਇਹਦੀ ਬਾਟਮ। ਤੇ ਇਹਦਾ ਸਭ ਤੋਂ ਪਿਆਰਾ ਹੈਗਾ ਜੀ ਦੁਪੱਟਾ, ਜੋ ਕਿ ਮੈਨੂੰ ਪਰਸਨਲੀ ਬਹੁਤ ਪਸੰਦ ਹੈ। ਲਓ ਜੀ, ਦੁਪੱਟਾ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਤੇ ਦੁਪੱਟੇ ਸਾਡੇ ਹਰੇਕ ਸੂਟ ਨਾਲ ਬਹੁਤ ਹੀ ਕੰਫਰਟ ਤੇ ਖੁੱਲੇ ਡੁੱਲੇ ਆਉਂਦੇ ਨੇ, ਬਹੁਤ ਹੀ ਖੁੱਲਾ ਡੁੱਲਾ ਡਿਜ਼ਾਈਨਿੰਗ ਕੀਤੀ ਹੋਈ ਲੇਸ ਦੀ ਦੇਖੋ। ਤੇ ਹੈ ਜੀ ਦੁਪੱਟਾ, ਲੇਸ ਲੱਗੀ ਹੋਈ ਹੈ ਦੋਨਾਂ ਪਾਸੇ ਦੇਖੋ, ਤੇ ਪੂਰੇ ਫੋਰ ਸਾਈਡ ਵੀ ਲੇਸ ਦਾ ਕੰਮ ਕੀਤਾ, ਲੇਸ ਲੱਗੀ ਹੋਈ ਹੈ ਦੇਖੋ, ਚੈੱਕ ਕਰੋ ਜੀ। ਲਓ ਜੀ, ਇਹ ਆ ਗਿਆ ਆਪਣਾ ਦੁਪੱਟਾ, ਬਹੁਤ ਹੀ ਪਿਆਰਾ ਮਸਟਰਡ ਕਲਰ ਤੇ ਆਫ ਵਾਈਟ the combination ਹੈ, ਜੋ ਤੁਸੀਂ ਦੇਖ ਸਕਦੇ ਹੋ। ਤੇ ਅੱਜ ਵਾਲੇ ਜਿਹੜੇ ਸੂਟ ਹੈ ਉਹਨਾਂ ਦੇ ਪ੍ਰਾਈਸ ਸੇਮ ਰਹਿਣਗੇ ਜੀ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ। ਤੇ ਲਓ ਜੀ, ਸਾਡਾ ਕੋਈ ਵੀ ਫੈਬਰਿਕ ਤੁਹਾਨੂੰ ਐ ਨਹੀਂ ਕਿ ਕੋਈ ਕੰਪਲੇਂਟ ਆਏਗੀ, ਫੈਬਰਿਕ ਬਹੁਤ ਹੀ ਸੋਹਣਾ, ਬਹੁਤ ਫੈਬਰਿਕ ਹੈ। ਤੇ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ, ਕੰਬੀਨੇਸ਼ਨ ਵੀ ਬਹੁਤ ਪਿਆਰਾ। ਤੇ ਇਹ ਹੈ ਜੀ ਆਪਣਾ ਫਸਟ ਸੂਟ। ਤੇ ਲਓ ਜੀ, ਆਪਾਂ ਸੈਕਿੰਡ ਵੱਲ ਜਾਣੇ ਆ। ਸੈਕਿੰਡ ਕਲਰ ਆ ਗਿਆ ਬਲੈਕ ਦੇ ਵਿੱਚ। ਤੇ ਲਓ ਜੀ, ਇਹ ਆ ਗਿਆ ਆਪਣਾ ਦੂਸਰਾ ਕਲਰ। ਲਓ ਜੀ, ਚੈੱਕ ਕਰੋ ਇਹਦੀ ਡਿਜ਼ਾਈਨਿੰਗ, ਪ੍ਰਿੰਟਿੰਗ ਚੈੱਕ ਕਰੋ ਜੀ। ਪ੍ਰਿੰਟਿੰਗ ਸੇਮ ਹੈ ਸਾਰਿਆਂ ਦੀ, ਸਿਰਫ ਨੀਚੇ ਜਿਹੜੇ ਬਾਰਡਰ ਤੇ ਘੇਰਾ ਤੇ ਇਹ ਅਲੱਗ ਕਲਰ ਹੈ ਜੀ, ਬਲੈਕ ਕਲਰ ਆ ਗਿਆ। ਨੀਚੇ ਦੇਖੋ ਲੇਸ ਦਿੱਤੀ ਹੋਈ ਹੈ, ਬਹੁਤ ਹੀ ਪਿਆਰੀ ਲੇਸ ਹੈ। ਤੇ ਉੱਪਰ ਆ ਗਿਆ ਜੀ, ਇਹ ਆ ਗਈ ਸਾਈਡ ਤੇ ਬਾਜੂ, ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਾਜੂ ਦਾ ਵੀ ਲੇਸ ਲਾਈ ਹੋਈ ਹੈ ਪ੍ਰੋਪਰ। ਤੇ ਇਹ ਆਇਆ ਜੀ ਇਹਦਾ ਫਰੰਟ, ਤੇ ਵਿੱਚ ਹਲਕੀ ਬੂਟੀ ਰਹੇਗੀ ਜੀ। ਤੇ ਬਣਿਆ ਹੋਇਆ ਜੀ ਨੈਕ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਵੀ ਸੇਮ ਹੀ ਸੇਮ ਹੀ ਡਿਜ਼ਾਈਨ ਹੈ ਜੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਸੇਮ ਹੀ ਪ੍ਰਿੰਟ ਹੈ। ਤੇ ਆ ਗਈ ਜੀ ਸ਼ਰਟ, ਤੇ ਬਹੁਤ ਹੀ ਖੁੱਲੀ ਡੁੱਲੀ ਹੈ। ਤੇ ਇਹ ਰਹੇਗੀ ਇਹਦੀ ਬੈਕ, ਤੇ ਬਲੈਕ ਤੇ ਵਰਕ ਨਹੀਂ ਜੀ, ਬਲੈਕ ਪਲੇਨ ਹੈ ਜੀ, ਬਿਲਕੁਲ ਪੇਂਟ ਕੀਤਾ ਹੋਇਆ ਉੱਪਰ। ਤੇ ਲਓ ਜੀ, ਇਹ ਹੈ ਆਪਣੀ ਸ਼ਰਟ, ਤੇ ਇਹ ਰਹੇਗੀ ਜੀ ਇਹਦੀ ਬਾਟਮ। ਬਾਟਮ ਵੀ ਸੇਮ ਹੈ ਜੀ। ਲਓ ਜੀ, ਚੈੱਕ ਕਰੋ, ਇਹ ਆ ਗਈ ਜੀ ਇਹਦੀ ਬਾਟਮ। ਪੌਂਚੇ ਦੇ ਉੱਪਰ ਬਣਿਆ ਹੋਇਆ ਜੀ ਪੂਰਾ, ਦੇਖੋ ਲੇਸ ਲਾ ਕੇ ਪੂਰਾ ਡਿਜ਼ਾਈਨ ਕੀਤਾ ਹੋਇਆ, ਦੁਪੱਟੇ ਨਾਲ ਦਾ ਜਿਹੜਾ ਇਹਦੇ ਅੰਦਰ ਕੱਪੜਾ ਲੱਗਾ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ। ਇਹ ਆ ਗਈ ਜੀ ਇਹਦੀ ਬਾਟਮ।
ਤੇ ਲਓ ਜੀ, ਇਹ ਆ ਗਿਆ ਆਪਣਾ ਦੁਪੱਟਾ। ਇਹ ਵੀ ਦੁਪੱਟਾ ਬਹੁਤ ਪਿਆਰਾ ਹੈ, ਬਲੈਕ ਦੁਪੱਟਾ ਇਹ। ਤੇ ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ ਸੂਟਾਂ ਦੇ, ਉਹੀ ਕਲਰ ਰਹਿਣਗੇ। ਪਲੀਜ਼ ਮੇਰੀਆਂ ਭੈਣਾਂ ਨਾ ਫਿਰ ਕਮੈਂਟ ਕਰਕੇ ਪੁੱਛਦੀਆਂ ਨੇ ਕਿ ਇਹਦਾ ਕਲਰ ਕੀ ਹੈ। ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ, ਸੇਮ ਇਹੀ ਕਲਰ ਰਹਿਣਗੇ ਜੀ। ਤੇ ਲਓ ਜੀ, ਇਹ ਆ ਗਿਆ ਦੁਪੱਟਾ, ਬਹੁਤ ਹੀ ਪਿਆਰਾ। ਇਹ ਉਹ ਦੁਪੱਟੇ ਨਾਲ ਡਿਜ਼ਾਈਨ ਜਿਹੜਾ ਇਹਦਾ ਡਿਫਰੈਂਟ ਹੈ। ਤੇ ਦੁਪੱਟੇ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਖੁੱਲੇ ਡੁੱਲੇ ਤੇ ਕੰਫਰਟ ਦੁਪੱਟੇ ਹੈ ਜੀ। ਇਹ ਰੱਖੜੀ ਵਾਸਤੇ ਸਪੈਸ਼ਲ ਸੂਟ ਲੈ ਕੇ ਆਏ ਹਾਂ ਸਾਡੀਆਂ ਭੈਣਾਂ ਵਾਸਤੇ, ਕਾਫੀ ਡਿਮਾਂਡ ਸੀ। ਤੇ ਲਓ ਜੀ, ਦੁਪੱਟੇ ਦਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਪਿਆਰਾ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਲੇਸ ਦਿੱਤੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਵੀ ਲੇਸ ਹੈ ਸੇਮ ਹੀ, ਤੇ ਇੱਧਰ ਵਾਲੇ ਬਾਰਡਰ ਤੇ ਵੀ ਲੇਸ ਹੈ ਜੀ। ਤੇ ਸਾਈਡਾਂ ਤੇ ਪੂਰੀ ਫੋਰ ਸਾਈਡ ਲੇਸ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਦੁਪੱਟਾ। ਤੇ ਅਗਰ ਮੇਰੀਆਂ ਭੈਣਾਂ ਇਹ ਟਰਾਊਜ਼ਰ ਬਣਾਉਣੀ ਹੈ ਤਾਂ ਜ਼ਿਆਦਾ ਸੋਹਣਾ ਲੱਗੇਗਾ। ਬਾਕੀ ਤੁਹਾਡੀ ਚੋਇਸ ਚੁਆਇਸ ਹੈ ਜੀ, ਤੁਸੀਂ ਕੀ ਬਣਾਉਣਾ ਚਾਹੁੰਦੇ ਹੋ, ਟਰਾਊਜ਼ਰ ਬਣਾਉਣਾ ਚਾਹੁੰਦੇ ਹੋ ਕਿ ਬਾਟਮ ਬਣਾਉਣਾ ਚਾਹੁੰਦੇ ਹੋ, ਇਹ ਤੁਹਾਡੀ ਚੋਇਸ ਹੈ। ਤੇ ਲਓ ਜੀ, ਇਹ ਆ ਗਿਆ ਆਪਣਾ ਸੈਕੰਡ ਕਲਰ। ਤੇ ਸਕਰੀਨਸ਼ਾਟ ਲੈ ਕੇ WhatsApp ਕਰਕੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਤੇ ਲਓ ਜੀ, ਅਗਲਾ ਕਲਰ ਆ ਗਿਆ, ਜਿਹਨੂੰ ਆਪਾਂ ਕਹਿ ਦਿੰਦੇ ਆ ਮਹਿੰਦੀਆ ਕਲਰ, ਬਹੁਤ ਹੀ ਪਿਆਰਾ ਹੈ ਵੀ। ਤੇ ਪ੍ਰਿੰਟਿੰਗ ਡਿਜ਼ਾਈਨ ਸੇਮ ਰਹੇਗੀ ਜੀ, ਕਲਰ ਥੋੜੇ ਥੋੜੇ ਦੁਪੱ ਜਿਹੜੇ ਦੁਪੱਟਿਆਂ ਦੇ ਕਲਰ ਨੇ ਉਹ ਅਲੱਗ-ਅਲੱਗ ਨੇ ਜੀ। ਤੇ ਲਓ ਜੀ, ਇਹ ਆ ਗਈ ਆਪਣੀ ਸ਼ਰਟ। ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਸੌਫਟ ਫੈਬਰਿਕ ਹੈ, ਕਾਟਨ ਫੈਬਰਿਕ ਰਹੇਗਾ ਅੱਜ ਵਾਲੇ ਸੂਟਾਂ ਸਾਰਿਆਂ ਦਾ। ਤੇ ਨੀਚੇ ਘੇਰੇ ਤੇ ਲੇਸ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਸੈਂਟਰ 'ਚ ਹਲਕੀ ਬੂਟੀ ਹੈ ਜੀ, ਵਰਕ ਹੋਇਆ ਹੋਇਆ ਤੇ ਨਾਲ ਥੋੜਾ ਪੇਂਟ ਦਾ ਕੰਮ ਹੋਇਆ ਹੋਇਆ। ਤੇ ਇਹ ਆ ਗਿਆ ਜੀ ਨੈਕ, ਚੈੱਕ ਕਰ ਸਕਦੇ ਹੋ ਤੁਸੀਂ, ਬੜਾ ਹੀ ਪਿਆਰਾ ਹੈ, ਕਾਟਨ ਫੈਬਰਿਕ ਦੇ ਉੱਪਰ ਰਹੇਗਾ ਜੀ। ਤੇ ਆ ਗਈ ਜੀ ਆਪਣੀ ਬਾਜੂ, ਸਾਈਡ ਤੇ ਬਾਜੂ ਦਿੱਤੀ ਹੋਈ ਹੈ ਤੇ ਲੇਸ ਲੱਗੀ ਹੋਈ ਹੈ, ਡਿਜ਼ਾਈਨ ਡਿਫਰੈਂਟ ਡਿਜ਼ਾਈਨ ਹੈ ਸਭ ਦਾ। ਤੇ ਆਏਗੀ ਜੀ ਇਹਦੀ ਬਾਟਮ। ਤੇ ਲਓ ਜੀ, ਇਹ ਵੀ ਪੌਂਚੇ ਦੇ ਉੱਪਰ ਦਿੱਤੀ ਹੋਈ ਲੇਸ ਲੱਗ ਕੇ ਵਿੱਚ ਦੁਪੱਟੇ ਨਾਲ ਦਾ ਡਿਜ਼ਾਈਨ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਮਹਿੰਦੀਆ ਕਲਰ ਦਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਸਕਰੀਨਸ਼ਾਟ ਲੈ ਕੇ WhatsApp ਕਰ ਦਿਆ ਕਰੋ ਨਾਲ ਦੀ ਨਾਲ, ਜ਼ਿਆਦਾ ਟਾਈਮ ਨਾ ਲਾਇਆ ਕਰੋ, ਫਿਰ ਆਪਣੇ ਕੋਲ ਸੂਟ ਸੇਲ ਹੋ ਜਾਂਦੇ ਨੇ, ਫਿਰ ਮੇਰੀਆਂ ਭੈਣਾਂ ਰਹਿ ਜਾਂਦੀਆਂ ਨੇ। ਤੇ ਲਓ ਜੀ, ਇਹ ਆ ਗਿਆ ਆਪਣਾ ਦੁਪੱਟਾ, ਜੋ ਕਿ ਮਹਿੰਦੀ ਕਲਰ ਦਾ, ਚੈੱਕ ਕਰ ਸਕਦੇ ਹੋ ਤੁਸੀਂ, ਆਫ ਵਾਈਟ ਤੇ ਮਹਿੰਦੀ, ਬਹੁਤ ਹੀ ਪਿਆਰਾ। ਇਹਦਾ ਪ੍ਰਿੰਟ ਦੇਖੋ ਜੀ, ਇਹਦਾ ਪ੍ਰਿੰਟ ਵੀ ਡਿਫਰੈਂਟ ਹੈ, ਬਹੁਤ ਸੋਹਣਾ। ਤੇ ਦੁਪੱਟੇ ਆਪਣੇ ਬਹੁਤ ਹੀ ਖੁੱਲੇ ਡੁੱਲੇ ਤੇ ਕੰਫਰਟ ਨੇ ਤੇ ਲੇਸ ਲੱਗੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਫੋਰ ਸਾਈਡ ਵੀ ਲੇਸ ਲੱਗੀ ਹੋਈ ਹੈ ਤੇ ਬਹੁਤ ਹੀ ਖੁੱਲੇ ਡੁੱਲਾ ਦੁਪੱਟਾ, ਚੈੱਕ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਕਰਕੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਤੇ ਉੱਪਰ ਸਕਰੀਨ ਤੇ ਤੁਹਾਨੂੰ ਪ੍ਰਾਈਸ ਸ਼ੋ ਹੁੰਦੇ ਹੋਣਗੇ ਜੀ, ਉਹ ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈ ਜੀ।
ਚਲੋ ਜੀ, ਅਗਲਾ ਕਲਰ ਆ ਗਿਆ, ਬਹੁਤ ਪਿਆਰਾ ਕਲਰ ਹੈ ਇਹ ਵੀ। ਜਿਹੜੇ ਪ੍ਰਿੰਟ ਰਹਿਣਗੇ ਜੀ, ਡਿਜ਼ਾਈਨ ਰਹੇਗਾ ਸੂਟਾਂ ਦਾ ਸੇਮ ਰਹੇਗਾ ਜੀ, ਡਿਜ਼ਾਈਨ ਸੇਮ ਰਹੇਗਾ ਸੂਟਾਂ ਦਾ। ਚੈੱਕ ਕਰੋ ਜੀ। ਲਓ ਜੀ, ਨੀਚੇ ਘੇਰਾ ਬਣਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਲੇਸ ਲੱਗੀ ਹੋਈ ਹੈ ਪ੍ਰੋਪਰ। ਬਹੁਤ ਹੀ ਪਿਆਰਾ ਪ੍ਰਿੰਟ ਹੈ, ਪ੍ਰਿੰਟ ਸਾਰਿਆਂ ਦੇ ਸੇਮ ਆ ਜੀ। ਤੇ ਉੱਪਰ ਚੈੱਕ ਕਰ ਸਕਦੇ ਹੋ, ਨੈਕ ਬਣ ਸਕਦਾ। ਅਗਰ ਕੁਝ ਮੇਰੀਆਂ ਭੈਣਾਂ ਕਹਿ ਕਹਿੰਦੀਆਂ ਨੇ ਕਿ ਸਾਡੀ ਹਾਈਟ ਘੱਟ ਆ, ਤਾਂ ਇਹਦਾ ਕੋਈ ਚੱਕਰ ਨਹੀਂ ਜੀ। ਇਹ ਜਿਹੜੀ ਲੇਸ ਲੱਗੀ ਹੋਈ ਨਾ ਨੈਕ ਦੇ ਉੱਪਰ, ਇਹ ਤੁਸੀਂ ਉਤਾਰ ਕੇ ਇਹਨੂੰ ਉੱਪਰ ਨੀਚੇ ਕਰ ਸਕਦੇ ਹੋ ਤੇ ਲੈਂਥ ਦਾ ਕੋਈ ਚੱਕਰ ਨਹੀਂ ਪਏਗਾ ਜੀ। ਇਹਨੂੰ ਉਤਾਰ ਕੇ ਤੁਸੀਂ ਜਿਵੇਂ ਮਰਜ਼ੀ ਲਗਵਾ ਸਕਦੇ ਹੋ। ਤੇ ਇਹ ਆ ਗਈ ਜੀ ਸ਼ਰਟ ਆਪਣੀ, ਤੇ ਇੱਧਰ ਆ ਗਏ ਜੀ ਆਪਣੇ ਬਾਜ਼ੂ। ਬਹੁਤ ਪਾਕਿਸਤਾਨੀ ਬਾਜੂ ਬਹੁਤ ਹੀ ਸੋਹਣੀਆਂ ਬਣਨਗੀਆਂ ਤੇ ਬਹੁਤ ਹੀ ਪਿਆਰਾ ਸੂਟ ਲੱਗਿਆ, ਕਿਉਂਕਿ ਅਸੀਂ ਖੁਦ ਵੇਅਰ ਕੀਤਾ ਹੋਇਆ ਇਹ ਸੂਟ। ਸਾਡੇ ਨਾ ਦੂਜੇ ਚੈਨਲ ਭੈਣਾਂ ਦੇ ਬੁਟੀਕ ਤੇ ਅਮਨ ਨੇ ਵੇਅਰ ਕੀਤਾ ਹੋਇਆ ਸੀ, ਬਹੁਤ ਹੀ ਪਿਆਰਾ ਬਣਿਆ ਹੋਇਆ ਸੀ। ਤੇ ਇਹ ਹੈ ਜੀ ਇਹਦੀ ਬੈਕ। ਅਸੀਂ ਸਾਰਾ ਕੁਝ ਤੁਹਾਨੂੰ ਤਾਂ ਦੱਸਦੇ ਹਾਂ, ਫਿਰ ਵੀ ਤੁਹਾਨੂੰ ਕੁਝ ਮਤਲਬ ਪੁੱਛਣਾ ਨਾ ਪਵੇ ਕਿ ਇਹਦੇ ਬੈਕ ਤੇ ਕੀ ਸੀ ਤੇ ਫਰੰਟ ਤੇ ਕੀ ਸੀ। ਇਹ ਹੈ ਜੀ ਇਹਦੀ ਬੈਕ ਤੇ ਇਹ ਹੈ ਜੀ ਇਹਦਾ ਫਰੰਟ। ਦੇਖੋ ਜੀ, ਬਹੁਤ ਹੀ ਪਿਆਰਾ ਹੈ। ਤੇ ਇਹ ਆ ਗਈ ਜੀ ਇਹਦੀ ਬਾਟਮ। ਲਓ ਜੀ, ਲਓ ਜੀ, ਇਹ ਆ ਗਈ ਇਹਦੀ ਬਾਟਮ। ਬਾਟਮ ਚੈੱਕ ਕਰ ਸਕਦੇ ਹੋ ਤੁਸੀਂ, ਨੀਚੇ ਪੌਂਚੇ ਤੇ ਡਿਜ਼ਾਈਨ ਦਿੱਤਾ ਹੋਇਆ, ਲੇਸ ਲਾ ਕੇ ਰੈਡੀ ਕੀਤੀ ਹੋਈ ਹੈ। ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੋਹਣਾ ਲੱਗ ਰਿਹਾ ਦੇਖੋ। ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇ। ਲਓ ਜੀ, ਇਹ ਆ ਗਿਆ ਆਪਣਾ ਦੁਪੱਟਾ। ਮੇਰੀ ਹਾਈਟ ਦੇ ਅਕੋਰਡਿੰਗ ਦੁਪੱਟੇ ਬਹੁਤ ਹੀ, ਲੈਂਥ ਵੀ ਕਾਫੀ ਹੈ ਦੁਪੱਟਿਆਂ ਦੀ ਤੇ ਬਹੁਤ ਖੁੱਲੇ ਡੁੱਲੇ ਕੰਫਰਟ ਦੁਪੱਟੇ ਨੇ, ਸਿਰ ਤੇ ਟਿਕਣ ਵਾਲੇ ਦੁਪੱਟੇ ਨੇ। ਜਿਵੇਂ ਆਪਾਂ ਮਾਰਕੀਟ ਜਾਣਾ ਹੋਏ, ਗੁਰਦੁਆਰਾ ਸਾਹਿਬ ਜਾਣਾ ਹੋਏ ਤੇ ਆਪਾਂ ਇਹਨੂੰ ਆਰਾਮ ਨਾਲ ਵੇਅਰ ਕਰ ਸਕਦੇ ਹਾਂ। ਤੇ ਇਹ ਹੈ ਜੀ ਦੁਪੱਟਾ, ਚੈੱਕ ਕਰੋ, ਲੇਸ ਲੱਗੀ ਹੋਈ ਹੈ ਦੋਨਾਂ ਪਾਸੇ ਤੇ ਫੋਰ ਸਾਈਡ ਲੇਸ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ। ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਚਲੋ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਫਟਾਫਟ ਸੂਟ ਬਾਏ ਕਰ ਲਓ, ਕਿਉਂਕਿ ਆਪਣੇ ਕੋਲ ਫਿਰ ਸੂਟ ਸੇਲ ਹੋ ਜਾਂਦੇ ਨੇ। ਤੇ ਲਓ ਜੀ, ਨੈਕਸਟ ਆ ਗਿਆ ਕਲਰ, ਗ੍ਰੇ ਕਲਰ ਆ ਗਿਆ, ਕਿਉਂ ਕਾਫੀ ਮੇਰੀਆਂ ਭੈਣਾਂ ਮੰਗਦੀਆਂ ਸੀ ਗ੍ਰੇ ਕਲਰ ਲਿਆਇਓ, ਤੇ ਇਹ ਹੈ ਜੀ ਗ੍ਰੇ ਕਲਰ। ਤੇ ਗ੍ਰੇ ਤੇ ਵਾਈਟ ਦਾ ਕੰਬੀਨੇਸ਼ਨ ਹੈ। ਲਓ ਜੀ, ਚੈੱਕ ਕਰੋ ਜੀ, ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਡਿਫਰੈਂਟ ਹੈ ਉਹਨਾਂ ਨਾਲੋਂ। ਤੇ ਘੇਰਾ ਬਣਿਆ ਹੋਇਆ, ਘੇਰਾ ਤੋਂ ਉਵੇਂ ਬਣਿਆ ਹੋਇਆ। ਤੇ ਇੱਧਰ ਨੈਕ ਬਣਿਆ ਹੋਇਆ ਚੈੱਕ ਕਰ ਸਕਦੇ ਹੋ ਤੁਸੀਂ, ਤੇ ਸੈਂਟਰ ਪੈਨਲ ਦਿੱਤੇ ਹੋਏ ਨੇ ਜੀ। ਇਹ ਪੇਂਟ ਦੇ ਪੇਂਟ ਕੀਤਾ ਹੋਇਆ ਜੀ ਤੇ ਵਿੱਚ ਬੂਟੀ ਹੈ ਜੀ, ਵਰਕ ਹੋਇਆ ਹੋਇਆ, ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਗ੍ਰੇ ਔਰ ਵਾਈਟ ਦਾ ਕੰਬੀਨੇਸ਼ਨ ਹੈ ਜੀ ਇਹ। ਤੇ ਆ ਗਈ ਜੀ ਇਹਦੀ ਬੈਕ। ਲਓ ਜੀ, ਬੈਕ ਤੇ ਵੀ ਸੇਮ ਰਹੇਗਾ, ਸੈਂਟਰ ਪੈਨਲ ਰਹਿਣਗੇ ਤੇ ਬਲੈਕ ਹੀ ਹੈ ਤੇ ਬੈਕ ਹੀ ਹੈ ਜੀ ਇਹਦੀ, ਬਹੁਤ ਹੀ ਪਿਆਰੀ ਹੈ। ਤੇ ਹੈ ਜੀ ਫਰੰਟ ਤੇ ਆ ਗਈ ਜੀ ਇਹਦੀ ਬਾਟਮ। ਬਾਟਮ ਸੇਮ ਹੀ ਰਹੇਗੀ ਜੀ, ਪੌਂਚੇ ਦੇ ਉੱਪਰ ਲੇਸ ਲਾ ਕੇ ਡਿਜ਼ਾਈਨ ਕੀਤਾ ਹੋਇਆ ਜੀ, ਦੁਪੱਟੇ ਨਾਲ ਦਾ ਫੈਬਰਿਕ ਲਾ ਕੇ। ਤੇ ਦੇਖੋ ਜੀ, ਇਹ ਆ ਜੀ ਆ ਗਈ ਜੀ ਇਹਦੀ ਬਾਟਮ। ਤੇ ਲਓ ਜੀ, ਇਹ ਆ ਗਿਆ ਆਪਣਾ ਦੁਪੱਟਾ, ਜੋ ਕਿ ਇਹਦਾ ਪ੍ਰਿੰਟ ਵੀ ਅਲੱਗ ਹੀ ਹੈ। ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ, ਮਹਿਰੂਨ ਜਿਹਾ ਕਲਰ ਹੈ। ਜੋ ਤੁਹਾਨੂੰ ਕੈਮਰੇ 'ਚ ਕਲਰ ਦਿਖ ਰਿਹਾ ਉਹੀ ਕਲਰ ਹੈ ਜੀ ਸੇਮ। ਚਲੋ ਜੀ, ਡਿਜ਼ਾਈਨ ਇਹਦਾ ਵੀ ਸੇਮ ਹੈ, ਲੇਸ ਲੱਗੀ ਹੋਈ ਹੈ ਸੈਂਟ ਬਾਰਡਰ ਤੇ ਤੇ ਫੋਰ ਸਾਈਡ ਲੇਸ ਲੱਗੀ ਹੋਈ ਹੈ ਜੀ। ਇਹ ਹੈ ਜੀ ਇਹਦੀ ਪ੍ਰਿੰਟਿੰਗ, ਬੜੀ ਪਿਆਰੀ ਹੈ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰਕੇ ਸੂਟ ਬਾਏ ਕਰ ਸਕਦੇ ਹੋ ਤੁਸੀਂ। ਤੇ ਇਹਦੇ ਉੱਪਰ ਜੋ ਸਕਰੀਨ ਦੇ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਸ਼ਿਪਿੰਗ ਐਕਸਟਰਾ ਨਹੀਂ, ਕਿਉਂਕਿ ਮੇਰੀਆਂ ਭੈਣਾਂ ਕਾਫੀ ਪੁੱਛਦੀਆਂ ਹੁੰਦੀਆਂ ਕਿ ਦੀਦੀ ਸ਼ਿਪਿੰਗ ਐਕਸਟਰਾ ਨਹੀਂ, ਤੇ ਨਹੀਂ ਜੀ, ਸ਼ਿਪਿੰਗ ਐਕਸਟਰਾ ਨਹੀਂ ਹੈਗੀ, ਵਿਦ ਸ਼ਿਪਿੰਗ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ। ਤੇ ਲਓ ਜੀ, ਆਪਣਾ ਲਾਸਟ ਸੂਟ ਆ ਗਿਆ, ਬਲੂ ਕਲਰ, ਗ੍ਰੇ ਤੇ ਆਫ ਵਾਈਟ ਦੇ ਵਿੱਚ। ਲਓ ਜੀ, ਚੈੱਕ ਕਰੋ, ਇਹ ਆ ਗਈ ਜੀ ਸ਼ਰਟ, ਨੀਚੇ ਉਵੇਂ ਹੀ ਘੇਰਾ ਬਣਿਆ ਹੋਇਆ, ਲੇਸ ਲੱਗ ਕੇ ਦੁਪੱਟੇ ਨਾਲ ਦਾ ਵਿੱਚ ਡਿਜ਼ਾਈਨ ਦਿੱਤਾ ਹੋਇਆ। ਤੇ ਲਓ ਜੀ, ਚੈੱਕ ਕਰੋ ਡਿਜ਼ਾਈਨ ਇਹਦਾ, ਬਹੁਤ ਹੀ ਪਿਆਰਾ। ਤੇ ਇੱਧਰ ਆ ਗਏ ਜੀ ਆਪਣੇ ਬਾਜੂ, ਤੇ ਆ ਜੀ ਬਾਜੂ ਬਹੁਤ ਹੀ ਪਿਆਰੇ ਲੱਗ ਰਹੇ ਨੇ, ਲੇਸ ਲੱਗੀ ਹੋਈ ਹੈ, ਬਹੁਤ ਹੀ ਪਿਆਰੀ ਲੇਸ ਲੱਗੀ ਹੋਈ ਹੈ। ਤੇ ਇਹ ਹੈ ਜੀ ਉੱਪਰ ਨੈਕ, ਤੇ ਇਹਦਾ ਲੈਂਥ ਦਾ ਕੋਈ ਚੱਕਰ ਨਹੀਂ ਰਹੇਗਾ ਜੀ, ਜਿੰਨੀ ਤੁਸੀਂ ਲੈਂਥ ਕਹੋਗੇ ਓਨੀ ਤੁਹਾਡੀ ਲੈਂਥ ਬਣ ਜੇਗੀ, ਕਿਉਂਕਿ ਇਹ ਜਿਹੜੀ ਉੱਪਰ ਨੈਕ ਬਣਿਆ ਹੋਇਆ ਇਹਨੂੰ ਆਪਾਂ ਉਤਾਰ ਕੇ ਉੱਪਰ ਨੀਚੇ ਕਰ ਸਕਦੇ ਹਾਂ। ਤੇ ਹੈ ਜੀ ਸ਼ਰਟ, ਤੇ ਹੈ ਜੀ ਇਹਦੀ ਬੈਕ। ਫਿਰ ਵੀ ਤੁਹਾਡੇ ਮਨ 'ਚ ਕੋਈ ਡਾਊਟ ਹੈ ਤਾਂ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਹੈ ਜੀ ਇਹਦੀ ਬਾਟਮ, ਬਾਟਮ ਚੈੱਕ ਕਰੋ ਜੀ, ਬਾਟਮ ਵੀ ਸੇਮ ਹੈ ਜੀ, ਪੌਂਚੇ ਦੇ ਉੱਪਰ ਡਿਜ਼ਾਈਨ ਦਿੱਤਾ ਹੋਇਆ, ਲੇਸ ਲਾ ਕੇ ਰੈਡੀ ਕੀਤਾ ਹੋਇਆ। ਬਹੁਤ ਹੀ ਪਿਆਰਾ ਸੌਫਟ ਫੈਬਰਿਕ ਹੈ, ਗਰਮੀ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ ਤੁਸੀਂ, ਸਰਦੀ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਤੁਹਾਨੂੰ ਪਤਾ ਹੈ ਅੱਜ ਕੱਲ੍ਹ ਹਰੇਕ ਸੂਟ ਦੇ ਨੀਚੇ ਲਾਈਨਿੰਗ ਲੱਗਦੀ ਹੈ, ਚਾਹੇ ਗਰਮੀ ਵਾਲਾ ਚਾਹੇ ਸਰਦੀ ਵਾਲਾ। ਜਿਹੜੇ ਆਪਾਂ ਡੇਲੀ ਵੇਅਰ ਕਰਦੇ ਹਾਂ ਕਾਟਨ ਦੇ ਤੇ ਘਰ 'ਚ, ਉਹਦੇ ਤੇ ਚਲੋ ਆਪਾਂ ਲਾਈਨਿੰਗ ਨਹੀਂ ਲਗਵਾਉਂਦੇ, ਪਰ ਇਹਨਾਂ ਦੇ ਨੀਚੇ ਜੇ ਆਪਾਂ ਲਾਈਨਿੰਗ ਲਵਾ ਲਈਏ ਤਾਂ ਸੂਟ ਬਹੁਤ ਹੀ ਜ਼ਿਆਦਾ ਬੈਸਟ ਬਣ ਜਾਂਦਾ। ਤੇ ਹੈ ਜੀ ਇਹਦੀ ਬਾਟਮ। ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ, ਬਲੂ ਕਲਰ ਦਾ ਦੁਪੱਟਾ। ਲਓ ਜੀ, ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਬੜਾ ਪਿਆਰਾ ਲੱਗ ਰਿਹਾ, ਮੈਨੂੰ ਖੁਦ ਨੂੰ ਹੀ ਬਹੁਤ ਪਿਆਰੇ ਲੱਗ ਰਹੇ ਨੇ। ਲਓ ਜੀ, ਪਹਿਲਾਂ ਅਸੀਂ ਆਪਣੀਆਂ ਭੈਣਾਂ ਨੂੰ ਦੇ ਲਈਏ ਸੂਟ, ਫਿਰ ਅਸੀਂ ਆਪਣੇ ਲਈ ਸਟਿਚ ਕਰਾਵਾਂਗੇ। ਤੇ ਹੈ ਜੀ ਦੁਪੱਟਾ ਨੈਕਸਟ ਤੇ ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ ਤੁਸੀਂ। ਇਹਦੇ ਵੀ ਫੋਰ ਸਾਈਡ ਲੇਸ ਲੱਗੀ ਹੋਈ ਹੈ ਤੇ ਨੀਚੇ ਬਾਰਡਰ ਤੇ ਲੇਸ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ ਗ੍ਰੇ ਦੇ ਵਿੱਚ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਗ੍ਰੇ ਸੂਟ ਲੈ ਕੇ ਆਓ, ਗ੍ਰੇ ਸੂਟ ਲੈ ਕੇ ਆਓ। ਤੇ ਲਓ ਜੀ, ਇਹ ਤੁਹਾਡੀ ਡਿਮਾਂਡ ਤੇ ਅਸੀਂ ਗ੍ਰੇ ਸੂਟ ਲੈ ਕੇ ਆਏ ਹਾਂ। ਤੇ ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰਕੇ ਸੂਟ ਬਾਏ ਕਰ ਸਕਦੇ ਹੋ। ਤੇ ਕਾਫੀ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਕਿ ਪੇਮੈਂਟ ਮੈਥਡ ਕੀ ਹੈ ਜੀ। ਪੇਮੈਂਟ ਜੀ ਤੁਸੀਂ ਜੇ ਤੁਸੀਂ ਇੰਡੀਆ ਤੋਂ ਤਾਂ Google Pay ਕਰ ਸਕਦੇ ਹੋ, ਜੇ ਅਗਰ ਤੁਸੀਂ ਬਾਹਰ ਤੋਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਤੁਸੀਂ ਵੈਸਟਰਨ ਯੂਨੀਅਨ ਰਾਹੀਂ ਪੇਮੈਂਟ ਕਰ ਸਕਦੇ ਹੋ। ਤੇ ਲਓ ਜੀ, ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਤਾਂ ਕਿ ਸਾਡੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਤੇ ਮਿਲਦੇ ਹਾਂ ਤੁਹਾਨੂੰ ਜੀ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।